ਕਿੰਨੇ ਚਿਰ ਤੋਂ ਤੁਸੀਂ ਇਹ lassi ਵੇਚ ਰਹੇ ਹੋ?
8 ਸਾਲ ਹੋ ਗਿਆ ਜੀ ਸਾਨੂੰ। ਲੋਕ ਬਹੁਤ ਖੁਸ਼ ਹੁੰਦੇ ਨੇ ਜੀ, ਇੱਥੇ ਪੁਲਿਸ ਵਾਲੇ ਵੀ ਆਉਂਦੇ ਨੇ, ਉਹ ਵੀ ਖੁਸ਼ ਹੁੰਦੇ ਨੇ। 22 ਸਾਲ ਦੇ ਬੰਦੇ ਨੂੰ ਕੰਮ ਕਰਨਾ ਚਾਹੀਦਾ ਬੱਚੇ ਨੂੰ। ਜੇ ਉਹ 22 ਸਾਲ ਦਾ ਕੰਮ ਕਰੇਗਾ ਤੇ ਤਾਂ ਹੀ ਅੱਗੇ ਵਧੇਗਾ, ਤੇ ਜੇ ਉਹ ਲੁੱਟਰ ਫਿਰੇਗਾ ਫਿਰ ਕੀ ਵਧਣਾ ਉਹਨੇ?
ਬਿਲਕੁਲ
ਫਿਰ ਨਸ਼ਿਆਂ 'ਚ ਪੈ ਜਾਏਗਾ।
ਬਿਲਕੁਲ।
ਹਾਂ,
ਬਾਪੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਹੈ?
ਅਸੀਂ ਦੋਨੋਂ ਜੀ ਅਸੀਂ ਹਾਂ, ਮੀਆਂ ਬੀਬੀ, ਦੋ ਮੁੰਡੇ, ਤਿੰਨ ਮੁੰਡੇ ਨੇ ਤੇ ਇੱਕ ਨੂੰਹ ਹੈ।
ਜੀ ਜੀ। ਉਹ ਤੁਹਾਨੂੰ ਕਹਿੰਦੇ ਨਹੀਂ ਵੀ ਬਾਪੂ ਜੀ ਤੁਹਾਡੀ ਉਮਰ ਹੋ ਗਈ ਹੈ, ਹੁਣ ਤੁਸੀਂ ਨਾ ਕੰਮ ਕਰੋ?
ਨਹੀਂ, ਉਹ ਤਾਂ ਕਹਿੰਦੇ ਨੇ, ਪਰ ਆਪਾਂ ਨੂੰ ਇਹ ਆ, ਅੱਜ ਦੇਖੋ ਉਹਨਾਂ ਕੋਲੋਂ ਪੈਸੇ ਮੰਗਾਂਗੇ, ਉਹਨਾਂ ਨੂੰ ਥੋੜ੍ਹਾ ਜਿਹਾ ਨਾ ਟੈਟ ਲੱਗਣਾ। ਅੱਜ ਆਪਾਂ ਉਹਨਾਂ ਨੂੰ ਦਿੰਦੇ ਹਾਂ, ਆਪਾਂ ਚੰਗੇ ਲੱਗਦੇ ਉਹਨਾਂ ਨੂੰ। 30-35 ਲੱਖ ਰੁਪਈਆ ਆਪਾਂ ਲਾ ਦਿੱਤਾ ਤੇ ਅੱਗੇ ਜਾ ਕੇ ਸੈਟਿੰਗ ਹੋਈ ਨਾ ਹੋਈ, ਅੱਗੇ ਪੜ੍ਹਾਈ ਵੀ ਕਰਨੀ ਹੈ, ਫਿਰ ਵੀ ਪੈਸੇ ਲਾਉਣੇ ਆ।
ਜੀ ਜੀ।
ਤੇ ਜੇ ਆਪਾਂ 35-40 ਲੱਖ ਰੁਪਈਆ ਇੱਥੇ ਲਾ ਕੇ ਤੇ ਉਹਦਾ ਕੰਮ ਕਰ ਲਈਏ, ਉਹਦੇ 'ਚ ਬਹੁਤ ਵਧੀਆ ਚੀਜ਼ ਹੈ ਵੀ ਆਪਦਾ ਕੰਮ ਇੱਥੇ ਬਿਜ਼ਨਸ ਆ। ਹੁਣ ਸਾਡੀ ਚੀਜ਼ ਹੈ, ਅਸੀਂ ਜਦੋਂ ਮਰਜ਼ੀ ਘਰੇ ਜਾ ਸਕਦੇ ਹਾਂ।
ਬਿਲਕੁਲ।
ਉੱਥੇ ਅਸੀਂ ਸਾਨੂੰ ਕੰਮ ਕਰਨਾ ਹੀ ਪੈਣਾ ਹੈ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਬਾਪੂ ਜੀ, ਇੱਥੇ ਤੇ ਇਹ ਦੱਸੋ ਪਹਿਲਾਂ, ਤੁਸੀਂ ਪਿੰਡੋਂ ਆ ਕੇ ਇੱਥੇ lassi ਵੇਚ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਵਧੀਆ, ਸਾਨੂੰ ਤਾਂ ਵਧੀਆ, ਨਾਲੇ ਪੈਸੇ ਕਮਾਉਣੇ ਆ, ਨਾਲੇ ਵਧੀਆ।
ਕਿੰਨੇ ਚਿਰ ਤੋਂ ਤੁਸੀਂ ਇਹ lassi ਵੇਚ ਰਹੇ ਹੋ?
8 ਸਾਲ ਹੋ ਗਿਆ ਜੀ ਸਾਨੂੰ।
8 ਸਾਲ ਹੋ ਗਏ ਆ।
ਹਾਂਜੀ।
ਕਿੱਦਾਂ ਦੇ ਕਮੈਂਟਸ ਮਿਲਦੇ ਨੇ ਜਦੋਂ ਲੋਕ ਆਉਂਦੇ ਨੇ? ਤੁਸੀਂ ਪਿਓਰ ਜਿਹੜੀ ਇਹ ਲਿਖਿਆ ਵੀ ਹੋਇਆ ਪਿਓਰ ਪੇਂਡੂ lassi, ਝਾਟੇ ਦੀ lassi ਵੇਚ ਰਹੇ ਹੋ, ਕਿੱਦਾਂ ਲੋਕ ਖੁਸ਼ ਹੁੰਦੇ ਨੇ?
ਲੋਕ ਬਹੁਤ ਖੁਸ਼ ਹੁੰਦੇ ਨੇ ਜੀ, ਇੱਥੇ ਪੁਲਿਸ ਵਾਲੇ ਵੀ ਆਉਂਦੇ ਨੇ, ਉਹ ਵੀ ਖੁਸ਼ ਹੁੰਦੇ ਨੇ।
ਕਿਆ ਬਾਤ ਹੈ।
ਹਾਂ,
ਬਾਬਾ ਜੀ, ਕਿਤੇ ਨਾ ਕਿਤੇ ਨਾ ਕਿਹਾ ਜਾਂਦਾ ਹੈ ਕਿ ਜਦੋਂ ਕਹਿੰਦੇ ਬੱਚਾ ਜਵਾਨ ਹੋ ਜਾਂਦਾ ਹੈ ਤੇ ਉਹਨੂੰ ਕੰਮ ਕਾਰ ਦੇ ਵਿੱਚ ਲਾ ਦੇਣਾ ਚਾਹੀਦਾ, ਲੇਕਿਨ ਅੱਜ ਕੱਲ੍ਹ ਦੇ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਹਜੇ ਸਾਡੀ ਕੰਮ ਕਰਨ ਦੀ ਕੋਈ ਉਮਰ ਨਹੀਂ ਹੋਈ। ਕੀ ਕਹਿਣਾ ਚਾਹੋਗੇ?
ਨਹੀਂ ਜੀ, ਆਹ ਕੰਮ 22 ਸਾਲ ਦੇ ਬੰਦੇ ਨੂੰ ਕੰਮ ਕਰਨਾ ਚਾਹੀਦਾ ਬੱਚੇ ਨੂੰ।
ਜੀ
ਜੇ ਉਹ 22 ਸਾਲ ਦਾ ਕੰਮ ਕਰੇਗਾ ਤੇ ਤਾਂ ਹੀ ਅੱਗੇ ਵਧੇਗਾ, ਤੇ ਜੇ ਉਹ ਲੁੱਟਰ ਫਿਰੇਗਾ ਫਿਰ ਕੀ ਵਧਣਾ ਉਹਨੇ?
ਬਿਲਕੁਲ
ਫਿਰ ਨਸ਼ਿਆਂ 'ਚ ਪੈ ਜਾਏਗਾ।
ਬਿਲਕੁਲ।
ਫਿਰ ਜਿਵੇਂ ਹੁਣ 5-7 ਇਕੱਠੇ ਹੋ ਗਏ ਤੇ ਫਿਰ ਉਹ ਇਹੀ ਕੰਮ ਹੋਣਾ ਆ, ਲਾ ਲਾ ਯਾਰ ਮਾੜਾ ਜਿਹਾ, ਕੋਈ ਗੱਲ ਨਹੀਂ, ਉਹ ਲਾਲੇ ਮਾੜੇ ਮਾੜੇ 'ਚ ਹੀ ਕੰਮ ਹੋ ਜਾਂਦਾ।
ਹੂੰ ਬਿਲਕੁਲ।
ਹਾਂ,
ਬਾਪੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅਸੀਂ ਦੋਨੋਂ ਜੀ ਅਸੀਂ ਹਾਂ, ਮੀਆਂ ਬੀਬੀ, ਦੋ ਮੁੰਡੇ, ਤਿੰਨ ਮੁੰਡੇ ਨੇ ਤੇ ਇੱਕ ਨੂੰਹ ਹੈ।
ਜੀ ਜੀ। ਲੇਕਿਨ ਕਿ ਜਦੋਂ ਕਹਿੰਦੇ ਨੇ ਕਿ ਹੈ ਨਾ, ਉਹ ਤੁਹਾਨੂੰ ਕਹਿੰਦੇ ਨਹੀਂ ਵੀ ਬਾਪੂ ਜੀ ਤੁਹਾਡੀ ਉਮਰ ਹੋ ਗਈ ਹੈ, ਹੁਣ ਤੁਸੀਂ ਨਾ ਕੰਮ ਕਰੋ?
ਹਾਂਜੀ। ਨਹੀਂ, ਉਹ ਤਾਂ ਕਹਿੰਦੇ ਨੇ, ਪਰ ਆਪਾਂ ਨੂੰ ਇਹ ਆ, ਅੱਜ ਦੇਖੋ ਉਹਨਾਂ ਕੋਲੋਂ ਪੈਸੇ ਮੰਗਾਂਗੇ, ਉਹਨਾਂ ਨੂੰ ਥੋੜ੍ਹਾ ਜਿਹਾ ਨਾ ਟੈਟ ਲੱਗਣਾ। ਅੱਜ ਆਪਾਂ ਉਹਨਾਂ ਨੂੰ ਦਿੰਦੇ ਹਾਂ, ਆਪਾਂ ਚੰਗੇ ਲੱਗਦੇ ਉਹਨਾਂ ਨੂੰ।
ਕਿਆ ਬਾਤ ਮਤਲਬ ਸੋਚ ਬਹੁਤ ਅਲੱਗ ਹੈ ਤੁਹਾਡੀ।
ਹਾਂ,
ਤੇ ਜਿਵੇਂ lassi ਤਿਆਰ ਕਰਦੇ ਹੋ, ਕਿੰਨੇ ਦਿਨ ਟਾਈਮ ਲੱਗਦਾ ਇਹਨੂੰ ਤਿਆਰ ਕਰਨ 'ਚ?
ਇਹ ਤਕਰੀਬਨ 2 ਘੰਟੇ ਲੱਗ ਜਾਂਦੇ ਮੈਨੂੰ।
2 ਘੰਟੇ ਲੱਗ ਜਾਂਦੇ ਆ।
ਹਾਂ, ਆਪ ਸਾਰਾ ਕੁਛ ਆਪ ਕਰੀਦਾ।
ਆਪ ਕਰਦੇ ਹੋ ਤਿਆਰ?
ਹਾਂ,
ਬਾਪੂ ਜੀ, ਕਿਤੇ ਨਾ ਕਿਤੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਇੰਨੇ ਪੈਸੇ ਲਾ ਕੇ ਬਾਹਰ ਚੱਲ ਜਾਂਦੇ ਨੇ? ਪਰ ਅੱਜ ਦੇ ਮੈਂ ਇੰਨੇ ਜ਼ਿਆਦਾ ਲੋਕਾਂ ਨਾਲ ਗੱਲ ਕੀਤੀ ਹੈ ਤੇ ਇੰਟਰਵਿਊਜ਼ ਵੀ ਲਏ ਨੇ, ਉਹ ਕਹਿੰਦੇ ਹੈ ਕਿ ਇੰਨੇ ਪੈਸੇ ਜੇ ਤੁਸੀਂ ਬਾਹਰ ਲਾ ਕੇ ਜਾ ਰਹੇ ਹੋ ਤੇ ਜੇ ਤੁਸੀਂ ਗੁਲਾਮੀ ਹੀ ਕਰਨੀ ਹੈ, ਕਿਸੇ ਦੇ ਅੰਡਰ ਹੀ ਵਰਕ ਕਰਨਾ ਹੈ, ਕੰਮ ਕਰਨਾ, ਤੁਸੀਂ ਇੱਥੇ ਲਾ ਕੇ 20 30 35 ਲੱਖ ਲਾ ਕੇ ਆਪਣਾ ਕੰਮ ਕਿਉਂ ਨਹੀਂ ਸ਼ੁਰੂਆਤ ਕਰਦੇ? ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਵੇਂ ਹੁਣ 30-35 ਲੱਖ ਰੁਪਈਆ ਆਪਾਂ ਲਾ ਦਿੱਤਾ ਅਤੇ ਅੱਗੇ ਜਾ ਕੇ ਸੈਟਿੰਗ ਹੋਈ ਨਾ ਹੋਈ, ਅੱਗੇ ਪੜ੍ਹਾਈ ਵੀ ਕਰਨੀ ਹੈ, ਫਿਰ ਵੀ ਪੈਸੇ ਲਾਉਣੇ ਆ, ਅਤੇ ਜੇ ਆਪਾਂ 35-40 ਲੱਖ ਰੁਪਈਆ ਇੱਥੇ ਲਾ ਕੇ ਅਤੇ ਉਹਦਾ ਕੰਮ ਕਰ ਲਈਏ, ਉਹਦੇ 'ਚ ਬਹੁਤ ਵਧੀਆ ਚੀਜ਼ ਹੈ ਵੀ ਆਪਦਾ ਕੰਮ ਇੱਥੇ ਬਿਜ਼ਨਸ ਆਹ ਹੁਣ ਸਾਡੀ ਚੀਜ਼ ਹੈ, ਅਸੀਂ ਜਦੋਂ ਮਰਜ਼ੀ ਘਰੇ ਜਾ ਸਕਦੇ ਹਾਂ।
ਜੀ ਜੀ ਬਿਲਕੁਲ
ਉੱਥੇ ਅਸੀਂ ਸਾਨੂੰ ਕੰਮ ਕਰਨਾ ਹੀ ਪੈਣਾ ਹੈ, ਨਹੀਂ ਤਾਂ ਰੋਟੀ ਨਹੀਂ ਮਿਲਣੀ।
ਬਿਲਕੁਲ
ਇਹੋ ਜਿਹਾ ਕੰਮ ਹੈ ਬਾਹਰ ਦੇ ਮੁਲਕਾਂ 'ਚ। ਸਿਰਫ ਇਹੀ ਦੇਖਦੇ ਨੇ ਉੱਥੇ ਆ ਜੀ, ਬਾਹਰ ਆ ਜੀ, ਉੱਥੇ ਸੇਫਟੀਆਂ ਹੈਗੀਆਂ ਨੇ, ਉਹ ਆ। ਸੇਫਟੀ ਇੱਥੇ ਵੀ ਹੈਗੀ, ਸਭ ਕੁਛ ਹੈਗਾ। ਇਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ, ਸਭ ਕੁਛ ਹੈ। ਆਪਣੇ ਕੋਲ ਪੈਸਾ ਹੈ ਅਤੇ ਸਭ ਕੁਛ ਹੈ।
ਬਿਲਕੁਲ
ਇੱਥੇ ਕੰਮ ਕਰੋ, ਸਾਰਾ ਕੁਛ ਹੀ ਬਣੀ ਜਾਂਦਾ।
ਬਿਲਕੁਲ।
ਕਿ ਇਹ ਨਹੀਂ ਹੈਗਾ ਵੀ ਆਪਣਾ ਬਣਦਾ ਕੁਛ ਨਹੀਂ, ਸਭ ਕੁਛ ਬਣਦਾ। ਹੁਣ ਮੈਂ ਸਹੀ ਪੁੱਛੋ ਨਾ, 7 ਸਾਲ ਦਾ ਸੀ ਜਦੋਂ ਹਲ ਵਾਹੁਣ ਲੱਗ ਗਿਆ ਸੀ।
ਕਿਆ ਬਾਤ ਹੈ।
ਹਲ ਵਾਹੇ, ਯੂਪੀ ਦੇ ਵਿੱਚ ਜ਼ਮੀਨ ਲਈ, ਉੱਥੋਂ ਵੇਚ ਕੇ 84 'ਚ ਆਏ ਆ ਅਸੀਂ ਇੱਥੇ।
ਹੂੰ।
ਹੁਣ ਮੈਨੂੰ 32 ਸਾਲ ਇੱਥੇ ਹੋ ਗਏ ਨੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਇਹ ਬੰਦਾ ਇਹ ਸਾਡਾ ਅੱਜ ਤੱਕ ਵੀ ਕੋਈ ਵੀ ਕਹਿ ਦੇਵੇ, ਸਰਪੰਚ ਜਿੰਨੇ ਬਣੇ ਨੇ, ਵੀ ਆਹ ਬੰਦਿਆਂ ਦਾ ਜਾਂ ਮੁੰਡਿਆਂ ਦਾ ਜਾਂ ਇਹਨਾਂ ਦਾ ਕੋਈ ਗੱਲਬਾਤ ਹੋਵੇ ਨਾ, ਪਿੰਡ ਦੇ ਵਿੱਚ ਕੋਈ ਰੌਲਾ ਨਹੀਂ।
ਬਾਪੂ ਜੀ, ਤੁਹਾਡੇ ਮੁੰਡੇ ਕੀ ਕਰਦੇ ਨੇ?
ਮੁੰਡਾ ਇੱਕ ਕਰਦਾ, ਇੱਕ ਤਾਂ ਬਾਹਰ ਗਿਆ ਹੋਇਆ, ਨਾਲ ਉਹ ਦੂਜਾ ਵੀ ਕੰਮ ਕਰਦਾ, ਜਿਵੇਂ ਆਹ ਟਿਕਟਾਂ ਟੁਕਟਾਂ ਬਣਾਉਂਦੇ ਨੇ, ਉਹ ਵੀ ਕੰਮ ਕਰਦਾ, ਕਿਸੇ ਅਫਸਰ ਦੇ, ਤਗੜੇ ਅਫਸਰ ਦੇ ਘਰੇ ਰਹਿੰਦਾ, ਰਹਿੰਦਾ ਘਰੇ ਹੀ ਹੈ, ਕੰਮ ਨਹੀਂ ਕਰਦਾ ਵੀ ਘਰ ਦਾ ਹੀ ਉਹਦਾ ਕੰਮ ਕਰਨਾ ਹੈ।
ਜੀ।
ਅਤੇ ਇੱਕ ਇੱਥੇ ਦੁੱਧ ਦਾ ਕੰਮ ਕਰਦਾ ਅਤੇ ਨਾਲ ਕਰਿਆਨੇ ਦੀ ਦੁਕਾਨ ਚਲਾਉਂਦਾ ਅਤੇ ਇੱਕ ਆਪਣਾ ਜਮੈਟੋ ਦਾ ਕੰਮ ਕਰਦਾ। ਕੋਈ ਵਿਹਲਾ ਨਹੀਂ ਹੈਗਾ ਵੀ ਜਾਣੀ ਕਿ
ਤੁਸੀਂ ਹੁਣੀ ਕਹਿ ਕੇ ਹਟੇ ਹੋ ਕਿ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਪੈਸੇ ਕਰਕੇ ਕਮਾ ਲੈਣਾ ਚਾਹੀਦਾ।
ਨਹੀਂ।
ਇੱਕ ਤੁਹਾਡਾ ਮੁੰਡਾ ਵੀ ਬਾਹਰ ਆਏ।
ਪਤਾ ਕੀ ਏ, ਆਪਾਂ ਕੋਈ ਪੈਸੇ ਵੀ ਨਹੀਂ ਲਾਏ, ਆਪਾਂ ਕੀ ਲੱਖ 2 ਲੱਖ ਰੁਪਈਆ ਲਾਇਆ, ਕੋਈ ਪੈਸਾ ਨਹੀਂ ਫਾਲਤੂ ਲਾਇਆ।
ਅੱਛਾ
ਐਵੇਂ ਕਹਿ ਦਈਏ ਆਪਾਂ 35 ਲੱਖ, ਆਪਾਂ ਪੜ੍ਹਾਈ ਦੇ ਫੇਸ 'ਤੇ ਭੇਜਿਆ ਹੀ ਨਹੀਂ, ਆਪਾਂ ਤਾਂ ਕੰਮ ਦੇ ਫੇਸ 'ਤੇ ਭੇਜਿਆ।
ਅੱਛਾ।
ਨਾਲੇ ਸ਼ੌਂਕ, ਉਹਨੂੰ ਸ਼ੌਂਕ ਸੀ ਬਾਹਰ ਜਾਣ ਦਾ। ਮੈਂ ਕਿਹਾ ਤੂੰ ਬਾਹਰ ਦੇਖ ਲੈ, ਤੇ ਮੈਂ ਹੁਣ ਪੁੱਛ ਕੇ ਦੇਖੋ ਉਹਨਾਂ ਨੂੰ ਵੀ ਬਾਹਰ ਕੀ ਚੀਜ਼ ਹੈ।
ਬਿਲਕੁਲ।
ਹਾਂ,
ਬਾਪੂ ਜੀ, ਆਪਣੇ ਸ਼ੌਂਕ ਲਈ ਕੰਮ ਕਰਦੇ ਹੋ ਕਿ ਘਰੋਂ ਕੋਈ ਪਰੇਸ਼ਾਨੀ ਹੈ?
ਨਹੀਂ ਨਹੀਂ, ਆਪਾਂ ਨੂੰ ਕੋਈ ਪਰੇਸ਼ਾਨੀ ਕੋਈ ਨਹੀਂ ਹੈਗੀ, ਐਵੇਂ ਕਹੀਏ।
ਸ਼ੌਂਕ ਆ ਤੁਹਾਡਾ ਕੰਮ?
ਸ਼ੌਂਕ ਹੈ ਵੀ ਕੰਮ ਕਰੋ, ਜੇ ਘਰੇ ਬੈਠਾਂਗੇ ਕੁੜ ਕੁੜ ਹੋਏਗੀ ਹੈਂ।
ਬਿਲਕੁਲ।
ਜੇ ਜਾਂ ਨੂੰਹ ਨੂੰ ਕਵਾਂਗੇ ਕੁਛ ਜਾਂ ਮੁੰਡੇ ਨੂੰ ਕੁਛ ਕਵਾਂਗੇ, ਆਹ ਕਰ ਲਓ, ਉਹ ਕਰ ਲਓ। ਇੱਥੇ ਬੈਠੇ ਹਾਂ ਟੋਰ ਨਾਲ, 4 ਪੈਸੇ ਲੈ ਕੇ ਹੀ ਜਾਵਾਂਗੇ ਸ਼ਾਮ ਨੂੰ, ਕੋਈ ਦੇ ਕੇ ਨਹੀਂ ਜਾਂਦੇ।
ਕਿਆ ਬਾਤ। ਕਿੰਨੀ lassi ਬਣਾ ਕੇ ਲੈ ਕੇ ਆਉਂਦੇ ਹੋ?
ਆਪਣੇ ਕੋਲ ਹੁੰਦੀ ਆ 20 ਤੇ 35 ਕਿੱਲੋ ਹੁੰਦੀ ਹੈ।
20 ਤੋਂ 35 ਸਾਰੀ ਵਿਕ ਜਾਂਦੀ ਹੈ?
ਹਾਂ, ਸਾਰੀ ਵਿਕ ਜਾਂਦੀ ਹੈ।
ਸਾਰੇ ਵੱਲੋਂ ਪਿਆਰ ਮਿਲਦਾ ਹੈ?
ਹਾਂ ਹਾਂ, ਸਾਰਿਆਂ ਵੱਲੋਂ।
ਅੱਜ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਅਵਾਰਾ ਫਿਰਨ ਨਾਲੋਂ ਵੀ ਕੰਮ ਕਰੋ, ਕੰਮ 'ਤੇ ਮਿਹਨਤ ਕਰੋ, ਰੋਟੀ ਖਾਓ, ਸਭ ਕੁਝ ਬਣਦਾ।
ਜੀ।
ਇਹ ਨਹੀਂ ਹੈਗਾ ਇੱਥੇ ਇੱਕ ਭਈਆ ਆ ਜਾਂਦਾ ਹੈ, ਆਪਾਂ ਬਾਹਰ ਜਾ ਕੇ ਸਾਰੀ ਉਮਰਾਂ ਨਹੀਂ ਮਕਾਨ ਪਾ ਸਕਦੇ, ਅਤੇ ਭਈਆ ਆਣ ਕੇ ਇੱਥੇ 3 ਸਾਲਾਂ ਦੀ ਕੋਠੀ ਪਾ ਕੇ ਬਹਿ ਜਾਂਦਾ।
ਬਿਲਕੁਲ।
ਅਤੇ ਆਪਾਂ ਕਿਉਂ ਉਹਨਾਂ ਨੂੰ ਦਿੰਦੇ ਹਾਂ ਟਾਈਮ? ਨਾ ਦਿਓ।
ਬਿਲਕੁਲ।
ਜੇ ਆਪਾਂ ਕੰਮ ਕਰਾਂਗੇ, ਲੋੜ ਹੀ ਨਹੀਂ ਪੈਣੀ ਆਪਾਂ ਨੂੰ ਕਿਸੇ ਵਾਸਤੇ ਕੰਮ ਕਰਨ ਦੀ।
ਤੇ ਪੰਜਾਬ 'ਚ ਪੰਜਾਬੀ ਰਹਿਣਾ ਚਾਹੁੰਦੇ, ਪੰਜਾਬੀ ਉਹਨਾਂ ਦਾ ਸਾਥ ਦਿਓ।
ਹੈਂ।
Punjab ਵਿੱਚ ਜਿਹੜੇ ਪੰਜਾਬੀ ਰਹਿੰਦੇ ਨੇ, ਉਹ ਤੁਸੀਂ ਚਾਹੁੰਦੇ ਹੋ ਕਿ ਪੰਜਾਬੀ ਪੰਜਾਬੀ ਲੋਕਾਂ ਦਾ ਸਾਥ ਦੇਣ?
ਹਾਂ, ਅਸੀਂ ਬਾਹਰ ਜਾਣ ਦੇ, ਬਾਹਰ ਜਾ ਕੇ ਜਦੋਂ ਬਾਹਰ ਜਾ ਕੇ ਰੋਟੀਆਂ ਪਕਾਉਣੀਆਂ ਪੈਂਦੀਆਂ ਫਿਰ ਪਤਾ ਲੱਗਦਾ ਹੈ।
ਪਰ ਲੋਕ ਤਾਂ ਬਾਹਰ ਜਾਣ ਨੂੰ ਜ਼ਿਆਦਾ ਸੋਚ ਰਹੇ। ਬਿਲਕੁਲ।
ਇੱਥੇ ਤਾਂ ਪਾਣੀ ਦਾ ਗਲਾਸ ਨਹੀਂ ਲੈਂਦੇ, ਉੱਥੇ ਜਾ ਕੇ ਰੋਟੀਆਂ ਪਕਾ ਕੇ ਵੀ ਖਾਣੀਆਂ ਪੈਂਦੀਆਂ ਨੇ, ਭੁੱਖੇ ਵੀ ਰਹਿੰਦੇ ਨੇ।
ਜੀ।
ਅਤੇ ਇਸ ਕਰਕੇ ਆਪਾਂ ਇਹ ਕਹਿੰਦੇ ਹਾਂ ਵੀ ਆਪਦਾ ਕੰਮ ਕਰੋ।
ਕਿਹਨੂੰ ਕਸੂਰਵਾਰ ਮੰਨਦੇ ਹੋ ਤੁਸੀਂ ਜੇ?
ਕਸੂਰਵਾਰ ਦਾ ਜਿਹੜੀ ਅੱਜ ਮਾਂ ਪਿਓ ਨੂੰ ਕਹਿ ਦਿੰਦੇ ਕਿੱਲਾ ਵੇਚਦੇ ਜਾਂ ਘਰ ਵੇਚਦੇ, ਮੈਨੂੰ ਬਾਹਰ ਭੇਜ ਦੇ, ਉੱਥੇ ਜਾ ਕੇ ਸੈੱਟ ਨਾ ਹੋਇਆ ਅਤੇ ਘਰ ਵੀ ਗਿਆ ਅਤੇ ਕਿੱਲਾ ਵੀ ਗਿਆ ਅਤੇ ਕੰਮ ਗਿਆ।
ਬਿਲਕੁਲ।
ਹੈਂ, ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਵੀ ਜੇ ਤਾਂ ਆਪਾਂ ਥੋੜ੍ਹੇ ਬਹੁਤੇ ਪੈਸੇ ਲਾ ਕੇ ਚਲੇ ਗਏ ਕੋਈ ਗੱਲ ਨਹੀਂ, ਜੇ ਹੁਣ 25-30 ਲੱਖ ਰੁਪਈਆ ਲਾ ਕੇ ਉੱਥੇ ਵੀ ਸੈਟਿੰਗ ਨਾ ਹੋਈ, ਵਾਪਸ ਆ ਗਏ, ਘਰੋਂ ਛਿੱਤਰ, ਫਿਰ ਬਾਹਲੀ ਗੱਲ ਆ, ਫਾਹਾ ਲੈ ਲੈਂਦੇ ਨੇ, ਹੋਰ ਨਹੀਂ ਕੁਛ ਕਰਦੇ।
ਬਿਲਕੁਲ। ਕਿਤੇ ਨਾ ਕਿਤੇ ਦੁੱਖ ਹੁੰਦਾ ਹੈ ਜਦੋਂ ਇਸ ਤਰੀਕੇ ਦੇ ਲੋਕ ਸਾਹਮਣੇ ਆਉਂਦੇ ਨੇ ਕਿ ਇੰਨੇ ਪੈਸੇ ਲਾਉਣ ਤੋਂ ਬਾਅਦ ਬਾਹਰ ਚਲ ਗਏ ਤੇ ਉੱਧਰੋਂ ਵੀ ਉਹਨਾਂ ਨੂੰ ਪਰੇਸ਼ਾਨ ਹੋ ਕੇ ਰਹਿਣਾ ਪੈ ਰਿਹਾ।
ਪਰੇਸ਼ਾਨ, ਬਹੁਤ ਪਰੇਸ਼ਾਨ। ਹੁਣ ਸਾਡਾ ਮੁੰਡਾ ਖੁਦ ਉੱਥੇ ਰਹਿੰਦਾ, ਕਈ ਵਾਰੀ ਮੁੰਡੇ ਫਸ ਜਾਂਦੇ ਨੇ, ਉਹਨਾਂ ਨੂੰ ਕਢਾਉਂਦਾ ਵੀ, ਮੈਸੀ 'ਚੋਂ ਵੀ ਕਢਾਉਂਦਾ। ਇਹ ਗੱਲ ਨਹੀਂ ਹੈਗੀ ਮੈਸੀ 'ਚ ਜਾਏਗਾ, ਉਹਨਾਂ ਨੂੰ ਉਹਦੀ ਗੱਲਬਾਤ ਹੈਗੀ ਸਾਰੀ, ਉਹ ਮੈਸੀ 'ਚੋਂ ਕਢਾਉਂਦਾ ਉਹਨਾਂ ਨੂੰ, ਸਾਰਾ ਕੁਛ ਕਰਦਾ, ਉਹਨਾਂ ਨੂੰ ਫਿਰ ਨਾਲ ਲੈ ਕੇ ਜਾਂਦਾ ਘਰੇ, ਰੋਟੀ ਪਾਣੀ ਵੀ ਦੇਣਾ ਉਹਨਾਂ ਨੂੰ, ਸਾਰਾ ਕੁਛ ਕਰਨਾ। ਉਸ ਤੋਂ ਬਾਅਦ ਉਹਨੂੰ ਕੰਮ 'ਤੇ ਵੀ ਛੱਡਣਾ। ਗੁਰਦੁਆਰਾ ਹੈਗਾ ਉੱਥੇ, ਐਤਵਾਰ ਨੂੰ ਸਾਰੇ ਇਕੱਠੇ ਹੁੰਦੇ ਨੇ, ਜਿਵੇਂ ਸ਼ਨੀਵਾਰ ਨੂੰ ਦੁਪਹਿਰੋਂ ਬਾਅਦ ਛੁੱਟੀ ਹੋ ਜਾਂਦੀ ਉਹਨਾਂ ਨੂੰ, ਐਤਵਾਰ ਨੂੰ ਇਕੱਠੇ ਹੋਏ, ਜਿਹਦੇ ਕੋਲ ਕੰਮ ਹੈਗਾ, ਜਿਹੜੇ ਮੁੰਡੇ ਕੋਲ, ਉਹਦੇ ਨਾਲ ਭੇਜ ਦਿੰਦਾ, ਲੈ ਵੀ ਆਹ ਬੰਦਾ ਲੈ ਜਾ, ਇਹਨੂੰ ਕੰਮ 'ਤੇ ਲਾ। ਇਹੋ ਜਿਹੇ ਕੰਮ ਕਰਦਾ।
ਸੋ ਜਿਵੇਂ ਕਿ ਅਸੀਂ ਬਾਪੂ ਜੀ ਨਾਲ ਗੱਲ ਕਰ ਲਈ ਹੈ, ਤੁਹਾਨੂੰ ਵੀ ਇਹਨਾਂ ਦੀ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ ਹੋਣਗੀਆਂ। ਕਿਤੇ ਨਾ ਕਿਤੇ ਹਰ ਕਿਸੇ ਨੂੰ, ਹਰ ਕਿਸੇ ਦੇ ਅੰਦਰ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ, ਪਰ ਬਾਪੂ ਜੀ ਦਾ ਸ਼ੌਂਕ ਆ ਆਪਣੀ ਮਿਹਨਤ ਦੀ ਕਮਾਈ ਕਰਨਾ ਤੇ ਇਸੇ ਉਮਰ ਦੇ ਵਿੱਚ ਵੀ ਇਹਨਾਂ ਨੂੰ ਸ਼ੌਂਕ ਆ ਕਮਾਉਣ ਦਾ। ਜੇ ਤੁਹਾਡੇ ਅੰਦਰ ਵੀ ਕੁਝ ਇੱਦਾਂ ਦਾ ਜਜ਼ਬਾ ਹੈ ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।